ਜਿਹੜੇ ਵੀ ਕਿਸਾਨ ਭਰਾਵਾਂ ਦੇ ਕੋਲ, ਪਸ਼ੂ ਪਾਲਕਾਂ ਦੇ ਕੋਲ ਦੋ ਚਾਰ ਮੱਝਾਂ ਨੇਗੀਆਂ ਜਾਂ 10-20 ਮੱਝਾਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਹੁਣ ਜਿਹੜਾ ਪਸ਼ੂ ਕਿਸਾਨ ਕ੍ਰੈਡਿਟ ਕਾਰਡ ਆ, ਉਹ ਆਪਾਂ ਹੁਣ ਲੈ ਸਕਦੇ ਹਾਂ ਪਸ਼ੂਆਂ ਦੇ ਉੱਪਰ। ਇਹ ਜਿਹੜਾ ਕਾਰਡ ਆਪਾਂ ਲੈਂਦੇ ਹੁੰਦੇ ਹਾਂ, ਇਹ ਆਪਣੇ ਪਸ਼ੂਆਂ ਦੇ ਜਿਵੇਂ ਖਰਚੇ ਲਈ ਆਪਾਂ ਗੱਲ ਕਰੀਏ ਵੀ ਆਪਾਂ ਵਰਤ ਸਕਦੇ ਹੁੰਦੇ ਹਾਂ ਇਹਨੂੰ, ਜਿਹਦੇ ਵਿੱਚ ਆਪਾਂ ਪਸ਼ੂਆਂ ਦੇ ਦੇਖਭਾਲ ਦੇ ਲਈ ਕੋਈ ਜਾਂ ਕੋਈ ਡਾਕਟਰੀ ਸਹੂਲਤ ਦੇ ਲਈ ਜਾਂ ਆਪਾਂ ਕੋਈ ਖਾਦ ਖੁਰਾਕ ਦੇ ਲਈ ਜਾਂ ਆਪਾਂ ਹਰੇ ਚਾਰੇ ਦੇ ਲਈ ਕੋਈ ਖਰਚੇ ਲਈ ਆਪਾਂ ਨੂੰ ਲੋੜ ਆ ਕਾਰਡ ਦੀ, ਆਪਾਂ ਨੂੰ ਪੈਸੇ ਦੀ ਜ਼ਰੂਰਤ ਆ, ਤਾਂ ਆਪਾਂ ਉਹਦੇ ਲਈ ਇਹ ਕਾਰਡ ਦੇ ਵਿੱਚੋਂ ਜਿਹੜੇ ਆਪਾਂ ਪੈਸੇ ਆਪਾਂ ਵਰਤ ਸਕਦੇ ਹੁੰਦੇ ਆਗੇ। ਇਹ ਕਾਰਡ ਸਿਰਫ ਆਪਾਂ ਨੂੰ ਬੈਂਕ ਦੇ ਵਿੱਚੋਂ ਮਿਲਦੇ ਹਨ। ਬੈਂਕ ਦੇ ਵਿੱਚ ਜਾ ਕੇ ਆਪਾਂ ਇਹ ਸਾਰਾ ਕੁਛ ਦੱਸ ਕੇ ਬੈਂਕ ਮੈਨੇਜਰ ਨੂੰ ਜਾਂ ਕਿਸੇ ਵੀ ਮੁਲਾਜ਼ਮ ਨੂੰ ਆਪਾਂ ਇਹ ਦੱਸ ਕੇ ਕਾਰਡ ਆ ਜਿਹੜਾ ਇਹ KCC card ਇਹਨੂੰ ਕਹਿ ਦਿੰਦੇ ਨੇ, ਆਪਾਂ ਉਹ ਲੈ ਸਕਦੇ ਹੈਗੇ ਬੈਂਕ ਦੇ ਵਿੱਚੋਂ ਜਾ ਕੇ। ਜਿਹੜਾ ਇੱਕ ਇਹ ਲੋਨ ਦੀ ਤਰ੍ਹਾਂ ਹੁੰਦਾ, ਆਪਾਂ ਨੂੰ ਲੋਨ ਮਿਲਦਾ ਹੁੰਦਾ ਗਾ ਇਹ। ਅਤੇ ਇਹਦੇ ਵਿੱਚ ਕੀ ਆ, ਜਦੋਂ ਆਪਾਂ ਲੈਣਾ ਇਹ ਲੋਨ ਤਾਂ ਆਪਣਾ ਜਿਹੜਾ ਸਿਬਲ ਸਕੋਰ ਆ ਉਹ 600 ਤੋਂ ਉੱਪਰ ਹੋਣਾ ਚਾਹੀਦਾ। ਸਿਬਲ ਸਕੋਰ ਆਪਾਂ ਕਹਿ ਦਈਏ ਵੀ ਚੰਗਾ ਹੋਣਾ ਚਾਹੀਦਾ ਆਪਣਾ ਬੈਂਕ ਦੇ ਵਿੱਚ, ਫੇਰ ਆਪਣਾ ਇਹ ਲੋਨ ਆ ਜਿਹੜਾ ਪਾਸ ਹੁੰਦਾ ਗਾ। ਇਹ ਆਪਾਂ ਨੂੰ ਜਿਹੜਾ ਲੋਨ ਮਿਲਦਾ 80,000 ਤੋਂ ਲੈ ਕੇ 1.5 ਲੱਖ ਪਲੱਸ ਤੱਕ ਇਹ ਆਪਾਂ ਨੂੰ ਜਿਹੜਾ ਲੋਨ ਆ ਇਹ ਮਿਲ ਸਕਦਾ ਗਾ। ਇਹਦੇ ਲਈ ਆਪਾਂ ਕੀ ਕਰਨਾ ਹੁੰਦਾ, ਸਭ ਤੋਂ ਪਹਿਲਾਂ ਜਿਵੇਂ ਹੁਣ ਪਸ਼ੂ ਰੱਖੇ ਵੇ ਨੇ, ਆਪਣੇ ਪਸ਼ੂਆਂ ਦੇ ਨਾਲ ਆਪਣੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਨੇ ਜ਼ਰੂਰੀ। ਜਿੰਨੇ ਵੀ ਰੱਖੇ ਨੇਗੇ ਪਸ਼ੂ ਆਪਾਂ ਇਕੱਠੇ ਕਰਕੇ ਉਹਨਾਂ ਦੇ ਨਾਲ ਫੋਟੋਆਂ ਵੀ ਲਗਾਉਣੀਆਂ ਜ਼ਰੂਰੀ ਨੇ ਅਤੇ ਆਪਣੀਆਂ ਸ਼ੈੱਡ ਦੀਆਂ ਫੋਟੋਆਂ ਹੋ ਗਈਆਂ ਨਾਲ ਇਹ, ਉਹ ਵੀ ਜ਼ਰੂਰੀ ਹੁੰਦੀਆਂ ਨੇ ਬੈਂਕ ਦੇ ਵਿੱਚ ਲਾਉਣੀਆਂ ਜਦੋਂ ਆਪਾਂ ਇਹਦੀ ਫਾਈਲ ਅਪਲਾਈ ਕਰਨੀ ਹੁੰਦੀ ਆ। ਅਤੇ ਨਾਲ ਹੀ ਆਪਾਂ ਨੂੰ ਇਹਦੇ ਪੈਨ ਕਾਰਡ ਹੋ ਗਿਆ, ਆਪਣਾ ਆਧਾਰ ਕਾਰਡ ਹੋ ਗਿਆ ਅਤੇ ਬੈਂਕ ਦੀ ਕਾਪੀ, ਉਹ ਵੀ ਜ਼ਰੂਰੀ ਨੇ ਆਪਾਂ ਨੂੰ ਲਾਉਣੀਆਂ ਨਾਲ। ਅਤੇ ਬਾਕੀ ਦੂਜੇ ਨੰਬਰ 'ਤੇ ਗੱਲ, ਜਿਹੜੇ ਆਪਣਾ ਫੋਨ ਨੰਬਰ ਹੁੰਦਾ, ਕੰਟੈਕਟ ਨੰਬਰ, ਉਹ ਵੀ ਆਪਣੇ ਕਿਸੇ ਇੱਕ ਡਾਕੂਮੈਂਟ ਦੇ ਨਾਲ ਉਹ ਜ਼ਰੂਰ ਆਪਣਾ ਜੁੜਿਆ ਹੋਣਾ ਚਾਹੀਦਾ। ਜੇ ਜੁੜਿਆ ਵਾ ਤਾਂ ਉਹਨੂੰ ਅਪਡੇਟ ਵੀ ਜ਼ਰੂਰੀ ਕਰਾਉਣਾ ਚਾਹੀਦਾ ਗਾ, ਫੇਰ ਹੀ ਆਪਾਂ ਨੂੰ ਉਹਦੇ 'ਤੇ ਕੋਈ ਮੈਸੇਜ ਵਗੈਰਾ ਆਉਂਦਾ ਤਾਂ ਉਹਦੇ ਬਾਰੇ ਪਤਾ ਲੱਗਦਾ ਰਹਿੰਦਾ ਆਪਾਂ ਨੂੰ, ਜਾਂ ਫਿਰ ਆਪਾਂ ਨੂੰ ਕੋਈ ਬੈਂਕ ਦੀਆਂ ਜਾਂ ਆਪਾਂ ਨੂੰ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਆ ਗਈ, ਆਪਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਰਹਿੰਦਾ ਨਵੀਆਂ ਨਵੀਆਂ ਸਕੀਮਾਂ ਦੇ ਬਾਰੇ। ਇਹਦੇ ਲਈ ਇੱਕ ਪਸ਼ੂ ਜਿਹੜਾ ਸਿਹਤ ਬੀਮਾ ਗਾ ਉਹ ਵੀ ਕਰਾਉਣਾ ਜ਼ਰੂਰੀ ਹੁੰਦਾ ਗਾ। ਉਹ ਆਪਾਂ ਕਿੱਥੋਂ ਕਰਾਉਣਾ? ਜਿਵੇਂ ਆਪਣੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਤੇ ਵੀ ਡਿਸਪੈਂਸਰੀਆਂ ਹੁੰਦੀਆਂ ਨੇਗੀਆਂ ਪਸ਼ੂਆਂ ਵਾਲੀਆਂ, ਆਪਾਂ ਉਹਨਾਂ ਦੇ ਵਿੱਚ ਜਾ ਕੇ ਇਹ ਜਿਹੜਾ ਪਸ਼ੂ ਸਿਹਤ ਬੀਮਾ ਗਾ ਉਹ ਕਰਵਾ ਲੈਣਾ ਗਾ ਜ਼ਰੂਰ। ਉਹਦੇ ਵੀ ਜਿਹੜੇ ਡਾਕੂਮੈਂਟ ਨੇ ਇਹਦੇ ਨਾਲ ਲੱਗਦੇ ਹੁੰਦੇ ਨੇ। ਉਹਦੇ ਵਿੱਚ ਕੀ ਹੋ ਜਾਂਦਾ ਗਾ, ਜਿਹੜਾ ਪਸ਼ੂ ਦਾ ਆਪਣੇ ਦਾ ਰਿਕਾਰਡ ਹੁੰਦਾ ਸਾਰਾ, ਉਹ ਡਾਕਟਰ ਸਾਹਿਬਾਨ ਜਿਹੜੇ ਉਹ ਲਿਖ ਕੇ ਸਾਰਾ ਡਾਟਾ ਜਿਹੜਾ ਪਸ਼ੂ ਦੇ ਕੰਨ ਦੇ ਵਿੱਚ ਉਹ ਟੈਗ ਜਿਹਾ ਆਪਾਂ ਪਾਉਣ ਦੇਖਦੇ ਹੁੰਦੇ ਆਗੇ, ਉਹ ਪਾ ਜਾਂਦੇ ਹੁੰਦੇ ਨੇ। ਉਹਦੇ ਵਿੱਚ ਸਾਰਾ ਰਿਕਾਰਡ ਹੁੰਦਾ ਗਾ ਅਤੇ ਉਹਦੇ ਉੱਪਰ ਹੀ ਨੰਬਰ ਲਿਖਿਆ ਹੁੰਦਾ ਉਹਦਾ, ਜਿਹੜਾ ਸਾਰਾ ਰਿਕਾਰਡ ਹੁੰਦਾ ਵੀ ਦੁੱਧ ਕਿੰਨਾ ਦਿੱਤਾ ਇਹਨੇ, ਕਿੰਨੀ ਇਹਦੀ ਏਜ ਆ ਗਈ, ਸਾਰਾ ਰਿਕਾਰਡ ਹੁੰਦਾ ਉਹਦੇ ਵਿੱਚ। ਉਹ ਜ਼ਰੂਰ ਨਾਲ ਇਹਦੇ ਲੱਗਦਾ, ਉਹ ਕਰਵਾ ਕੇ ਰੱਖਣਾ ਤੁਸੀਂ ਆਪਦਾ। ਇਹਦੇ ਲਈ ਆਪਾਂ ਜੇ ਕਹੀਏ ਵੀ ਆਪਾਂ ਨੂੰ ਪਸ਼ੂ ਨਵੇਂ ਹੋਰ ਲੈਣੇ ਪੈਣਗੇ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪਣੇ ਘਰ ਦੇ ਵਿੱਚ ਪਹਿਲਾਂ ਤੋਂ ਪਸ਼ੂ ਰੱਖੇ ਹੋਏ ਨੇ, ਇਹ ਸਿਰਫ ਉਹਨਾਂ ਦੇ ਲਈ ਆ। ਇਹ ਇੱਕ ਲਿਮਟ ਤਰ੍ਹਾਂ ਦੀ ਵੀ ਆਪਾਂ ਕਹਿ ਸਕਦੇ ਹਾਂ ਇਹਨੂੰ। ਇਹ ਸਾਲ ਬਾਅਦ ਆਪਾਂ ਨੂੰ ਇਹ ਘੁਮਾਉਣਾ ਪੈਂਦਾ ਹੁੰਦਾ ਗਾ। ਆਪਾਂ ਨੂੰ ਲੋਨ ਪੂਰਾ ਜਿਹੜਾ ਕਲੀਅਰ ਕਰਕੇ ਉਹ ਦੁਬਾਰਾ ਫੇਰ ਆਪਾਂ ਨੂੰ ਉਹੀ ਮਿਲ ਜਾਂਦਾ ਹੁੰਦਾ।
ਉਹ ਆਪਾਂ ਨੂੰ ਘੁਮਾਉਣਾ ਤਾਂ ਪੈਂਦਾ ਇਸ ਲਈ ਕਿਉਂਕਿ ਇਹਦੇ ਉੱਪਰ ਜਿਹੜੀ ਮਾਫੀ ਆ ਜਾਂਦੀ ਹੁੰਦੀ ਹੈ 3% ਦੀ। ਜਿਵੇਂ ਹੁਣ ਆਪਾਂ ਵਿਆਜ ਦੀ ਗੱਲ ਕਰੀਏ ਇਹਨੂੰ, ਇਹਦੇ ਉੱਪਰ 7% ਵਿਆਜ ਪੈਂਦਾ ਹੁੰਦਾ, ਉਹਦੇ ਵਿੱਚ ਆਪਾਂ ਨੂੰ 3% ਦੀ ਮਾਫੀ ਆ ਜਾਂਦੀ ਹੈ ਅਤੇ 4% ਹੀ ਆਪਾਂ ਭਰਨਾ ਹੁੰਦਾ ਗਾ। ਇਸ ਲਈ ਇਹ ਸਾਲ ਬਾਅਦ ਆ ਜਿਹੜਾ ਘੁਮਾਉਣਾ ਜ਼ਰੂਰੀ ਹੁੰਦਾ ਗਾ, ਆਪਾਂ ਨੂੰ ਦੁਬਾਰੇ ਮਿਲ ਸਕਦਾ ਇਹ ਦੁਬਾਰੇ ਫੇਰ। ਇਹਦੇ ਨਾਲ ਆਪਣਾ ਜਿਹੜਾ ਸਿਬਲ ਸਕੋਰ ਨਾਲੇ ਤਾਂ ਉਹ ਬਣਿਆ ਰਹਿੰਦਾ ਗਾ, ਨਹੀਂ ਫਿਰ ਬੈਂਕ ਦੇ ਵਿੱਚ ਡਿਫਾਲਟਰ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇਗੇ, ਸਿਬਲ ਸਕੋਰ ਆਪਣਾ ਜਿਉਂ ਜਿਉਂ ਘਟੀ ਜਾਊਗਾ। ਬਾਕੀ ਇਹ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਛੋਟੇ ਕਿਸਾਨ ਵੀਰ ਨੇਗੇ, ਛੋਟੇ ਪਸ਼ੂ ਪਾਲਕ ਨੇ ਜਿਹੜੇ ਛੋਟੇ ਪੱਧਰ 'ਤੇ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਇਹ ਸਕੀਮਾਂ ਦਾ ਜਿਹੜਾ ਫਾਇਦਾ ਮਿਲ ਸਕੇ, ਵੱਧ ਤੋਂ ਵੱਧ ਲਾਭ ਉਠਾਇਆ ਜਾ ਸਕੇ ਇਹ ਸਕੀਮਾਂ ਦਾ। ਵੱਡੇ ਡੇਅਰੀ ਫਾਰਮਾਂ ਨੂੰ ਵੀ ਬੇਨਤੀ ਆ, ਉਹ ਵੀ ਛੋਟੇ ਕਿਸਾਨਾਂ ਨੂੰ ਜਾਂ ਛੋਟੇ ਡੇਅਰੀ ਫਾਰਮਾਂ ਨੂੰ ਇਹੋ ਜਿਹੀਆਂ ਸਕੀਮਾਂ ਵੱਧ ਤੋਂ ਵੱਧ ਦੱਸਿਆ ਕਰੋ ਜਾਣਕਾਰੀ ਵਾਲੀਆਂ, ਵੀ ਉਹ ਇਹੋ ਜਿਹੀਆਂ ਲਿਮਟਾਂ ਲੈ ਕੇ ਜਾਂ ਲੋਨ ਲੈ ਕੇ ਜਿਹੜਾ ਉਹਨਾਂ ਦੇ ਘੱਟ ਵਿਆਜ 'ਤੇ ਮਿਲਦਾ, ਉਹਨਾਂ ਨੂੰ ਇਹਦਾ ਫਾਇਦਾ ਉਠਾ ਸਕਣ, ਵੱਧ ਤੋਂ ਵੱਧ ਆਪਣਾ ਕਾਰੋਬਾਰ ਅੱਗੇ ਵਧਾ ਸਕਣ। ਧੰਨਵਾਦ ਜੀ ਵੀਡੀਓ ਦੇਖਣ ਲਈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਨਵੀਆਂ ਤੋਂ ਨਵੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕਣ।